ਬਾਬੇ ਖਦੀਰ ਸਾਹਿਬ ਨੇ ਵੇਖਿਆ ਉਹ ਕਿੰਤਰਾਂ ਦਾ ਰਿਵਾਜ ਸੀ ਨਾ ਕਿ ਦੇ ਕੁੜੀ ਵਾਲਾ ਮੁੰਡੇ ਵਾਲੇ ਵੇਖੇ ਨਾ ਮੁੰਡੇ ਵਾਲਾ ਕੁੜੀ ਵਾਲੇ ਵੇਖੇ ਮਿਲਣੀ ਦਾ ਮਤਲਬ ਹੀ ਇਹ ਹੁੰਦਾ ਸੀ ਪਹਿਲੇ ਲਾੜੇ ਦੀ ਥਾਂ ਤੇ ਸਰਬਾਲਾ ਜਿਹੜਾ ਕੁਆਰਾ ਮੁੰਡਾ ਸੀ ਉਹ ਨਾਲੇ ਸੰਗਵੇਾਰ ਕਰਦਾ ਸੀ ਬੋਲੋ ਜੀ ਗੁਰੂ ਮਤਲਬ ਸਰਬਾਲਾ ਲਾੜੇ ਨੂੰ ਸੰਭਾਲਣ ਵਾਲਾ ਤੇ ਹੁੰਦਾ ਸੀ ਹੁਣ ਅਸੀਂ ਸਰਬਾਲਾ ਕਿਹੜਾ ਬਣਾਉਂਦੇ ਜਿਹੜਾ ਘਰ ਦਾ ਸਭ ਤੋਂ ਝੋਟਾ ਹੁੰਦਾ ਬੋਲੋ ਵਾਹਿਗੁਰੂ ਗਲਗੀ ਲੱਗੀ ਹੁੰਦੀ ਸੀ ਸੇਰਾ ਲੱਗਾ ਹੁੰਦਾ ਸੀ ਪਾਨਾ ਲੱਗਦਾ ਸੀ ਲਾਟਾ ਇੱਕਿਆ ਆ ਹੁਣ ਹੋਰ ਇੱਕ ਸਰਵਾ ਚਲ ਗਿਆ ਕਿ ਜਓ ਅਗਲਾ ਪੀੜੀ ਪਾਗਣਾ ਮਾਮਾ ਬੋਲੋ ਜੀ ਬਸ ਉਹ ਨਾ ਪੀੜੀ ਪਾਗਣਾ ਚਾਚਾ ਓ ਨੀਲੀ ਪਾਗਣਾ ਕੋ ਫੜਿਆ ਹੁਣ ਸਾਰੇ ਪੰਗਾ ਇੱਕੋ ਜਿਹੇ ਜਿਓ ਜੀ ਮੁੰਡੇ ਨੇ ਖਾਬ ਕਰਿਆ ਜੋ ਦਾਸ ਹਰ ਸਾਲ ਵਿਆਹਾਂ ਤੇ ਇਤਰਾ ਅਨੰਦ ਕਾਰਤ ਕਰੀਦੇ ਵਿਆਹ ਕਰੀਦੇ ਨੇ ਮੈਂ ਕਈ ਵਿਆਹ ਜੇ ਤਰ੍ਹਾਂ ਦੇ ਵੇਖੇ ਨੇ ਜਿੱਥੇ ਸਾਰਾ ਵਿਆਹ ਹੋ ਜਾਂਦਾ ਪਰ ਸਾਰੇ ਨੰਨਕਾਰ ਦੇ ਵਿੱਚ ਕੁੜੀ ਨੂੰ ਹੱਥ ਜੋੜਨ ਦਾ ਵੀ ਟਾਈਮ ਨਹੀਂ ਮਿਲਦਾ ਇਹ ਹੱਥ ਨਾਲ ਜੋੜੇ ਉਹ ਦਿਨ ਤੇ ਫਿਰ ਹੱਥ ਜੋੜੂਗੀ ਕਿਦਾਂ ਪਿਆਰੇ ਸਲਾ ਬਣੇ ਉਹਦੇ ਝੋਲੀ ਭਰਨੀ ਐ ਸੋ ਆਓ ਸਤਕਾਰਯੋਗ ਆਪ ਮੁਰਸ਼ਾਂ ਵੱਲੋਂ ਆਏ ਹੋਏ ਰੱਬ ਦੇ ਪਿਆਰਿਆਂ ਦਾ ਸਾਧੂ ਮਹਾਤਮਾ

ਮਾਫੀ ਲਿਆ ਡਾਤਾ ਮਾਫੀ ਲਿਆ ਦੇਖੋ ਮਾਫੀ ਲਿਆ ਰੱਬ ਕੋ ਦੇਵੇ ਬਖਸ਼ ਦੇਵੇ ਸੱਜਣ ਬਦਲਾਂ ਬਦਲਾਂ ਦੀ ਰਾਉਟ ਉਪਰਤ ਹਾਂਸਾ ਵਾਇਲ ਲੈਣ ਦੀ ਖਤੇ ਮਾਨਕੂ ਜੀ ਦਾ ਕਾਲ ਸਹਿਬ ਵਰਤੋਂ ਦੀ ਖਤੇ ਜਿੰਨੇ ਵੀ ਸੰਗਤਾਂ बाहर फिर रही है उन्हें सारे बेनती है कि भाई पंडाल श्री गुरु ग्रंथ साहब महाराज जी के सर मुखा सहित द्वारा बेनती है जी संगत बाहर फिर रही है वो तो भाई सारी संगत आगे बैठो पखे लगे हुए हैं प्रबंध बड़ा सतंजा है तो सारी संगत आगे भाई दरबार साहब बैठो वागुरु जी का खालसा वागू ਲਾਲੋ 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 ਕਿਵੇਂ ਆਵਾਜ਼ ਚੱਲ ਪੈ ਸਕਦੇ ਆ ਆਹ ਕੰਟਕਰ ਚੱਗ ਗਏ ਸਾਹਮਣੇ ਕੰਟਕਰ ਸਾਹਮਣੇ ਹੈ ਨਾ ਉਹ ਤੇ ਨਿਊ ਮੈਟਰੀ ਅਰੇ ਕੋਲੀਵਾ ਕੁਪੀਤਾ ਕਾਲ ਸਾਹਿਬ ਬਾਦੂ ਕੀ ਪੈਕ ਹੈ ਨਾ ਨਵਾਂ ਖਬਰਾ ਬਣਾ ਲੋਕੀ ਤਾਂ ਜਾ ਰਿਹਾ ਸਟੇਜ ਤੇ ਜਕਾਰਾ ਮਹਾਂਪੁਰਸ਼ਾਂ ਦੀ ਆਨੰਦ ਬੋਲੇ ਸੋਨ ਨਾਲ ਬਾਬਾ ਮਨਪ੍ਰੀਤ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਕਰਦੇ ਇਹ ਸਾਡੇ ਸਾਰੇ ਦਾ ਪ੍ਰੋਗਰਾਮ ਆ ਤਾਂ ਵੇਖੋ ਕਿਵੇਂ ਕਿੰਨੇ ਦਿਨਾਂ ਤੋਂ ਲਗਾਤਾਰ ਬਾਬਾ ਜੀ ਬਾਬਾ ਮਨਪ੍ਰੀਤ ਜੀ ਸੰਗਣਾ ਤਿਆਰ ਕੀ ਕਰਾ ਰਹੇ ਹਨ ਫਰੀ ਨੋ ਵਾਲੇ ਮਹਾਂਪੁਰਖਾਂ ਦਾ ਸਨਮਾਨ ਸਵਾਮੈਂ ਆਪਣੇ ਸਮੇਂ ਦੀ ਸਮਾਪਤੀ ਨੂੰ ਬੋਲੋਗੇ ਕਿਵੇਂ ਪੂਰੀ ਪੂਰੀ ਪ੍ਰਾਪਰਟੀ ਆ ਪਰ ਬੰਦੇ ਇਹ ਨਹੀਂ ਵੇਖਾ ਵੀ ਇਸ ਘਰ ਵਿੱਚ ਸਿੱਖੀ ਕਿੰਨੀਗਾ ਵਾਣੀ ਕਿਨੇ ਵੀ ਪੜਦਿਆ ਕਹਿੰਦੇ ਜੀ ਇਹ ਚੀਜ਼ ਵੇਖ ਲਈ ਫੇਰ ਸਮਝੇ ਵੀ ਤੇਰੀ ਤੀਨੋਂ ਤਤੀਵਾਂ ਨਾਲ ਨਹੀਂ ਸਕਦਾ ਤਕ ਤੋਂ ਖੜੇ ਨੇ ਜਿਸ ਘਰ ਵਿੱਚ ਅਮਰ ਤੇਲ ਦਾ ਨਹੀਂ ਅੰਦਰ ਆਇਆ ਮਾੜਾ ਸੋਨਾ ਸਭ ਮਿਲ ਕੀਤਾ ਗਿਆ ਢੋਲੀ ਵੀ ਤੁਰਦੀ ਆ ਬਾਬਾ ਜੀ ਪਾ ਆ ਸੋਨਾ ਕੁਠਾੜੀ ਵਿੱਚ ਕੁੱਥਲ ਜਾਂਦਾ ਕਣਕਾਂ ਪੱਕੀਆਂ ਮਾਲਕਾਂ ਸਾਦ ਤੂੰ ਇੱਕ ਥੀੜ ਬਣਾਈ ਇੱਕੀ ਖੇੜ ਬਣਾਈ ਕਿੱਥੇ ਧੀਆਂ ਜੰਮਦੀਆਂ ਨੇ ਜਾਂ ਕਿੱਥੇ ਬਾਹ ਖੜਾਈ ਵਾਹੋ ਸੱਤ ਹਾਂਜੀ ਬਾਬਾ ਜੀ ਕਹਿੰਦੇ ਜੀ ਕਿਵੇਂ ਉਹ ਮੈਂ ਤੇ ਬੈਠਾ ਸਾਂ ਨਹੀਂ ਜੀ ਯਾ ਹੋਗੇ ਦੋ ਬਾਬਦ ਕਬੀਰ ਸਾਹਿਬ ਦੇ ਪੈਰਾ ਫਲ ਕਬੀਰ ਨਿਕਲੀ ਜੀ ਅੱਜ ਜੋ ਇੱਥੇ ਸ਼ਾਗੀਆਂ ਅਗਲੀ ਲੱਕੜੀ ਕੀਤੀਆਂ ਜਾ ਰਹੀਆਂ ਨੇ ਕਿਤੇ ਕੋਈ ਤਾਂ ਜੀਹਾਂ ਦੇਣ ਵਾਸਤੇ ਕਿਹਨਾਂ ਤੋਂ ਅੱਜ ਇਹਦੇ ਬਹੁਤ ਹੀ ਹੈ ਭਾਗਦਰ ਵਸਤੇ ਜੋੜਵੰਦ ਬੱਤੀਆਂ ਦੇ ਆਪਾਂ ਨੇ ਕਿਸੇ ਨਾਲ ਸਾਡੇ ਸੰਕਟ ਦੇ ਸਹਿਯੋਗ ਨਾਲ ਇਹ ਕਾਰਜ ਕਰਵਾਇਆ ਹੈ ਮੈਂ ਸਮਝਦਾ ਬਹੁਤ ਹੀ ਸੁਪਰਡਾ ਤੇ ਬਹੁਤ ਸ਼ਰਾਤਾ ਕੋ ਜੁਸਤਾ ਹੈ ਕਿਉਂਕਿ ਅੱਜ ਵੀ ਲੋਈ ਦੇ ਜਵਾਨੇ ਦੇ ਵਿੱਚ ਬਹੁਤ ਸਾਰੇ ਪਰਿਵਾਰ ਹੁੰਦੇ ਹਨ ਜਿਹੜੇ ਆਪਣੀਆਂ ਬੱਚੀਆਂ ਦੇ ਹੱਕੂਰੇ ਨਹੀਂ ਕਰ ਸਕਦੇ ਮੈਂ ਇਸ ਤੋਂ ਦੀ ਮਹਾਜਗ ਹੈ ਜਿਹੜਾ ਅੱਜ ਸੂਰੇ ਸੰਬੋਧੂ ਜੀ ਦਾ ਸਮਾਹ ਇੱਕ ਅਪੀਲ ਲੋਕਾਂ ਕਰਨੀ ਚਾਹੁੰਦੇ ਹਾਂ ਜੀ ਇਹ ਜੋ ਸਰਪੰਚ ਜੀ ਜੋ ਹਾਂ ਵੀ ਜਿਹੜੇ ਵੀ ਮਤਲਬ ਸਹਿਯੋਗ ਕਰ ਸਕਦੇ ਆ ਇਹਨਾਂ ਮਹਾਨ ਉਪਰਾਲਿਆਂ ਦੇ ਵਿੱਚ ਆਪਣਾ ਵੱਧੂ ਸਹਿਯੋਗ ਕਰਨ ਤਾਂ ਕਿ ਇਸ 마을 ਦੇ ਵਿੱਚ ਹਰ ਇੱਕ ਨੂੰ ਜਮਾਨ ਜੋਗੇ ਜ਼ਿੰਦਗੀ ਜਿਉਣ ਦਾ ਮੌਕਾ ਮਿਲ ਸਕੇ ਕੀਤੀ ਜਾ ਰਹੀ ਹੈ ਇਹ ਕਿਹੜੇ ਦਿਵਾਨਾ ਜੀ ਜਿਹੜਾ ਇਹ ਉਪਰਾਲਾ ਹੈ ਲਗਭਗ 6-7 ਸਾਲਾਂ ਤੋਂ ਅਸੀਂ ਕਰ ਰਹੇ ਹਾਂ ਸਾਲਾਨਾ ਪ੍ਰੋਗਰਾਮ ਪ੍ਰੋਗਰਾਮ ਹੁੰਦਾ ਇਦੇ ਵਿੱਚ ਅਸੀਂ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੈ ਜਿਹੜੇ ਮੋੜਵੰਦ ਗਰੀਬ ਬੱਚੀਆਂ ਹੁੰਦੀਆਂ ਤੇ ਉਹਨਾਂ ਦੇ ਜਿਹੜੇ ਆਨੰਦ ਕਾਰਡ ਅਸੀਂ ਮਤਲਬ ਕਰਦੇ ਤੇ ਉਹਨਾਂ ਨੂੰ ਜਿਹੜਾ ਜਿਹੜਾ ਸਮਾਨ ਹੈ ਜਿਹੜੇ ਪੇਟੀਬੈਡ ਹੋ ਗਿਆ ਜੀ ਬਿਮਾਰੀ ਹੈ ਅੱਖਾਂ ਭਾਂਡਾ ਬਿਸਤਰੇ ਸਾਰਾ ਸਮਾਨ ਉਹ ਵੀ ਇਹ ਸੰਗਠਨ ਦੇ ਸਹਿਯੋਗ ਨਾਲ ਅਸੀਂ ਜਿਹੜਾ ਪ੍ਰੋਵਾਈਡ ਕਰਾਉਣਾ ਅੱਜ ਸਾਡੇ ਕੋਲ 11 ਲੜਕੀਆਂ ਦੇ ਆ ਜੀ ਕਿਉਂਕਿ 8 ਕੁੜੀਆਂ ਦੇ ਵਿਆਹ ਤਿੰਨ ਕੁੜੀਆਂ ਨੂੰ ਅਸੀਂ ਸਮਾਨ ਤੇ ਕਿਉਂਕਿ ਵੈਸੇ ਕੀ ਕੀ ਲੜਕੀਆਂ ਨਹੀਂ ਕਰਦੇ ਹਰ ਸਾਲ ਤੇ ਸਾਡੇ 17 ਹੋ ਜਾਂਦੇ ਆ ਕਦੇ ਵੱਧ ਵੀ ਜਾਂਦੇ ਆ ਤੇ ਅੱਜ ਵੀ ਜੋ ਕੋਟਕਪੂਰੇ ਅ ਮਹੀਨਾ ਪਹਿਲਾਂ ਅਲੰਕਾਰ ਜੋ ਹੋਣ ਕਰਕੇ ਜੀਵਯੋਗਤੀਆਂ ਦੇ ਘਰ ਮੰਦਪ ਕਰਦੇ ਸੀ ਤੇ ਇਹ ਕੰਮ ਦੇ ਉੱਤੇ ਬਹੁਤ ਸਾਰੇ ਲੋਕ ਮਾਰੇ ਆ ਜੀ ਸੰਜੋਬ ਜੀ ਵਸੋ ਸਭ ਤੋਂ ਵੱਡੀ ਸੰਗਠਨ ਸੰਗਠਨ ਹੋਵੇਗਾ ਬਾਕੀ ਸਾਡੇ ਅਗਰਬੱਤ ਸੇ ਵੀ ਐਮਐਲਏ ਸਾਹਿਬ ਨੂੰ ਉਹ ਵੀ ਵਿਸ਼ੇਸ਼ ਰੂਪ ਵਿੱਚ ਪਹੁੰਚੇ ਸਰਦਾਰ ਹਰਜਿੰਦਰ ਸਿੰਘ ਜੀ ਹੋਣੀ ਮੇਰੇ ਨਾਲ ਖੜੇ ਨੇ ਇਹਨਾਂ ਦੇ ਤੌਰ 'ਤੇ ਇਹਨਾਂ ਦੇ ਬੱਚਿਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਸਾਡੇ ਨਾਲ ਹਰ ਸਾਲ ਤੇ ਡਾਕਟਰ ਚਰਨਜੀਤ ਕੌਰ ਔਰ ਹੋਰ ਜਿਹੜੇ ਸਾਡੇ ਸਿੱਖਿਆ ਦਾ ਸਾਡੇ ਨਾਲ ਸਾਰੇ ਆਪਸ ਸਾਰੇ ਨੇ ਰਣ ਕੇ ਸੀ ਆਪਣਾ ਨਾ ਕਰਦੇ ਹਾਂਜੀ ਇਹ ਵੇਖਿਆ ਤੇ ਵਿਆਹ ਘਟ ਹੋਣ ਕਰਕੇ ਅਸੀਂ ਇੱਕ ਵਿਸਤਾਰ ਮੁਕਾਬਲਾ ਰੱਖਿਆ ਜਿਹਦੇ ਉੱਤੇ ਦੋ ਆਪਣਾ ਟੀਮਾਂ ਹੋਣੀਆਂ ਜਿਹਦੇ ਵਿੱਚ ਪਹਿਲਾ ਦੂਜਾ ਤੀਜਾ ਨਾਮ ਦੇ ਬੱਚਿਆਂ ਨੂੰ 5200 3500 2100 ਰੱਖਿਆ ਗਿਆ ਤੇ ਨਾਲ ਇੱਕ ਫੋਨਦਾਨ ਕੈਂਪ ਲਗਾਇਆ ਗਿਆ ਜੀ ਤੇ ਕਾਫੀ ਜਿਹੜੇ ਹੈਗੇ ਫੋਨ ਉੱਤੇ ਦਾਨ ਕਰ ਰਹੇ ਐ ਤੇ ਹੋਰ ਵੀ ਜਿਹੜੇ ਧਰਮ ਦੇ ਕਾਰਜ ਐ ਕੁਝ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਗਿਆ ਜੀ ਕਿਤਰਾ ਮਣੇ ਆਜੋ ਤੁਸੀਂ ਨਾਲ ਦੇਖੋ ਜੀ ਇਹ ਸਮਾਜਿਕ ਕਾਜ ਜਿਹੜੇ ਪੰਜਾਬੀਆਂ ਦੇ ਹਿੱਸੇ ਆਇਆ ਤੇ ਗੁਰੂਆਂ ਦੀ ਜਿਹੜੀ ਰੀਤ ਚਲਾਈ ਆ ਉਹਨਾਂ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮਨਪ੍ਰੀਤ ਜੀ ਆ ਉਹ ਅਪਰਾਲਾ ਵਿਸ਼ੇਸ਼ ਅਪਰਾਲਾ ਹਰ ਸਾਲ ਕਰਦੇ ਆ ਵੇਖੋ ਗਰੀਬ ਦੇ ਲੋੜਵੰਦ ਦੀ ਜਿਹੜੇ ਸਹਾਇਤਾ ਕਰਨਾ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਹੈ ਇਹ ਗੁਰੂ ਦੇ ਜਿਹੜੇ ਇਹ ਬੋਲ ਹੈ ਇਹ ਆਪਣੇ ਬਾਬਾ ਜੀ ਪੁਗਾਰੇ ਆ ਸਤਨੀ ਵਾਰ ਜਿਹੜਾ ਇਹ ਪ੍ਰੋਜੈਕਟ ਜਿਹੜਾ ਇਹ ਮਸੂਹ ਸ਼ਾਦੀਆਂ ਦਾ ਕੰਮ ਸ਼ੁਰੂ ਕਰੇ ਜਾ ਰਿਹਾ ਬਹੁਤ ਵਧੀਆ ਤੇ ਬੜਾ ਅਸਲਗ ਆਇਆ ਉਹ ਭਰਾਲਾ ਤੇ ਬੜੀ ਮਦਦ ਹੁੰਦੀ ਹੈ ਕਿ ਨਿੱਕੇ ਦਾ ਪ੍ਰੋਗਰਾਮ ਨਹੀਂ ਕਿਸੇ ਤੋਂ ਹੁੰਦਾਗਾ ਤੇ ਏਡਾ ਵੱਡਾ ਕਾਰਜ ਸੰਭਣਾ ਕੋਈ ਇਹ ਖਰਜਾ ਵਾੜਾ ਨਹੀਂ ਹੈਗਾ ਪ੍ਰਮਾਤਮਾ ਦੀ ਇਹਨਾਂ ਤੇ ਬਹੁਤ ਕਿਰਪਾ ਅਸੀਂ ਸਿੱਧਰ ਅਰਦਾਸ ਕਰਦੇ ਹਾਂ ਇਹਨਾਂ ਦੇ ਕਿਰਪਾ ਬਣਾਈ ਰੱਖਣਾ ਤੇ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣੇ ਇਹ ਨਤੀਜੇ ਜਿਹੜੀ ਦੇ ਰਹੇ ਨੇ ਉਹ ਸਹੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ মিডিਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਜੋ ਵੀ ਤੁਸੀਂ ਇਹੋ ਜਿਹੇ ਸਮਾਗਮਾਂ ਨੂੰ ਕਵਰੇਜ ਕਰਦੇ ਹੋ ਤੇ ਜਿਹਦੇ ਵਿੱਚੋਂ ਸਾਨੂੰ ਇਨਸਾਨਾਂ ਨੂੰ ਮੈਕਨੀ ਨਹੀਂ ਬਹੁਤ ਵਧੀਆ ਸੇਧ ਮਿਲਦੀ ਹੈ। ਸਾਨੂੰ ਮਨੁੱਖਤਾ ਨੂੰ ਜਿਉਂਦੇ ਹੋਣ ਦਾ ਆਪਦਾ ਅਸੀਂ ਸਬੂਤ ਕਿੰਨੇ ਆ ਤੇ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਕਰਕੇ ਤੇ ਮੈਂ ਉਹਨਾਂ ਜੋੜਿਆਂ ਨੂੰ ਜਿਨ੍ਹਾਂ ਦੇ ਸ਼ਾਦੀਆਂ ਹੋਈਆਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦੀ ਆਂ ਔਰ ਮੰਤਰੀਤ ਬਾਬਾ ਜੀ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦੀ ਆਂ ਕਿਉਂਕਿ ਉਹਨਾਂ ਦਾ ਇਹ ਪੰਜਵਾਂ ਸਮਾਗਮ ਹੈ ਅਸੀਂ ਹਰ ਸਮਾਗਮ ਦੇ ਵਿੱਚ ਆਪਦੀ ਹਾਜ਼ਰੀ ਲਵਾਉਣੀ ਆ ਅਤੇ ਜਿੰਨੀ ਵੀ ਸਾਡੇ ਕੋਲ ਸਹਿਯੋਗ ਹੁੰਦਾ ਉਹ ਤਰਫੋਂ ਕਰੀਂ ਜੀ ਵਰਤਰੀ ਨਾਇਕ ਜੀ ਕੀ ਕਹਿਣਾ ਸਰ ਜੀ ਸਭ ਤੋਂ ਪਹਿਲਾਂ ਤਾਂ ਸਾਰੇ ਜੋੜਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਅਪਨੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਆ ਸਾਡੇ ਦੁਆਵਾਂ ਉਹਨਾਂ ਦੇ ਨਾਲ ਤੇ ਬਾਬਾ ਜੀ ਦੇ ਬਹੁਤ ਵੱਡਾ ਉਪਰਾਲਾ ਹੈ ਇਹ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ ਤਾਂ ਕਿ ਸਾਰੇ ਜੋ ਵੀ ਗਰੀਬ ਪਰਿਵਾਰ ਹੈ ਸਾਰੇ ਕੁਛੇ ਕੁਛੇ ਰਹਿਣ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਦਾ ਹਿੱਸਾ ਬਣੂ ਧੰਨਵਾਦ ਤੁਹਾਡਾ ਸਾਰਾ ਦੇਖੋ ਮਨੁੱਖ ਦਾ ਜਿਹੜਾ ਜੀਵਨ ਹੈ ਔਰ ਸਾਨੂੰ ਬਾਣੀ ਦਾ ਫਰਮਾਨ ਆ ਵੀ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਖਾਓ ਤਾਂ ਅੱਜ ਜਿਹੜਾ ਇਹ ਸਾਡੇ ਉਹ ਗਰੀਬ ਵੀਰ ਗਰੀਬ ਬੱਚੀਆਂ ਜਿਨ੍ਹਾਂ ਦੇ ਵਿਆਹ ਸਾਰੇ ਸਮਾਜ ਦੇ ਲੋਕ ਰਲ ਕੇ ਕੀਤਾ ਜਾ ਰਿਹਾ ਹੈ ਮਨੁੱਖਤਾ ਦੇ ਤਾਕਾਰਦਾ ਕਿਉਂਕਿ ਗਊ ਤੇ ਗਰੀਬ ਦੀ ਜਿਹੜੀ ਮਦਦ ਕਰਨੀ ਜਿਹੜੀ ਆ ਉਹ ਹਰ ਧਰਮ ਦੇ ਵਿੱਚ ਸਥਾਈ ਗਈ ਸੋ ਇਹ ਸਾਡੇ ਅੱਜ ਆਪਾ ਮੰਤਰੀ ਜੀ ਵੱਲੋਂ ਨਗਾਦਾਰ ਪਿਛਲੇ ਕਾਫੀ ਸਮੇਂ ਤੋਂ ਹਰ ਸਾਲ ਜਿਹੜੇ ਉਗਰੀ ਬੱਚਾ ਦੇ ਵਿਆਹ ਕਰਦੇ ਆ ਉਹਨਾਂ ਦਾ ਜਿਹੜਾ ਹੈਗਾ ਤਾਂ ਕਿ ਉਹ ਅਗਲੇ ਆਪਦਾ ਜੀਵਨ ਨਰਵਾਹ ਕਰ ਸਕਣ ਉਹਨਾਂ ਨੂੰ ਕੁ ਸਾਮਾਨ ਵੀ ਦਿੰਦੇ ਜਿੰਨਾ ਕੋਈ ਦੇ ਸਕਦੇ ਆ ਕੋਈ ਬਹੁਤ ਵੱਡਾ ਅਪਰਾਲਾ ਸਾਨੂੰ ਹਰ ਇੱਕ ਨੂੰ ਇਹ ਅਪਰਾਲਾ ਕਰਨ ਦੇ ਜਿੰਨਾ ਵੀ ਕੋਈ ਕਰ ਸਕਦਾ ਹੈ ਇਹ ਜ਼ਰੂਰੀ ਨਹੀਂ ਵੀ ਤੁਸੀਂ ਵੱਡਾ ਅਪਰਾਲਾ ਕਰੋ ਛੋਟੇ ਅਪਰਾਲੇ ਨਾਲ ਵੀ ਤੁਸੀਂ ਜਿਹੜਾ ਹੈਗਾ ਕਿਸੇ ਲਈ ਭਾਵੇਂ ਕੋਈ 10 20 ਰੁਪਏ ਦੀ ਵੀ ਕੋਈ ਚੀਜ਼ ਦਿਓ ਤਾਂ ਸਾਨੂੰ ਦਾਨ ਕਰਨੀ ਚਾਹੀਦੀ ਹੈ ਇਹ ਨਾਲ ਸਾਡੀਆਂ ਜਿਹੜੀਆਂ ਆਤਾਂ ਦੇ ਉੱਤੇ ਫਰਕ ਪੈਂਦਾ ਸਾਡੇ ਮਨ ਦੇ ਅੰਦਰ ਜਿਹੜੀ ਹੈ ਕਿ ਸਮਾਜ ਪ੍ਰਤੀ ਸੇਵਾ ਦੀ ਭਾਵਨਾ ਪੈਦਾ ਹੁੰਦੀ ਆ ਤੇ ਇਹ ਬਹੁਤ ਵੱਡਾ ਪਰਾਲਾ ਜਿੰਨੇ ਵੀ ਸਾਰੇ ਆਪਣੇ ਫਰੀਦਕੋਟ ਹਲਕੇ ਦੇ ਪਰ ਹੋਰ ਵੀ ਬਾਹਰੋਂ ਵੀ ਕੁਝ ਲੋਕ ਆਏ ਆ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੀ ਸ਼ਿਰਕਤ ਨੂੰ ਪਾਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਜਿਹੜੇ ਸਾਡੇ ਅੱਜ ਬੱਚੇ ਵਿਆਹ ਦੇ ਬੰਦਰਾਂ ਦੇ ਵੱਧ ਰਹੇ ਆ ਉਹਨਾਂ ਦੇ ਜਿਹੜੀ ਹੈ ਲੰਮੀ ਉਮਰ ਤੇ ਜਿਹੜੀ ਹੈ ਉਹਨਾਂ ਦੀ ਖੁਸ਼ੀ ਦੀਨ ਬਤੀਤ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ वीडियो नू अगे शेयर जरूर करना जी कृपा करके साडे चैनल सब्सक्राइब जरूर कर लो जी हुन तुसी फास्ट न्यूज प्ले स्टोर तो इंस्टॉल करके नवियजा खबरा पढ़ते देख सकते हो धनबाद